ਜੇਕਰ ਤੁਹਾਨੂੰ ਵੀ ਨਹੀਂ ਮਿਲਦਾ ਸਰਕਾਰੀ ਰਾਸ਼ਨ ਜਾਂ ਫਿਰ ਤੁਹਾਡਾ ਪੁਰਾਣਾ ਰਾਸ਼ਨ ਕਾਰਡ ਕੱਟ ਦਿੱਤਾ, ਤਾਂ ਹੁਣ ਪੁਰਾਣੇ ਕੱਟੇ ਹੋਏ ਰਾਸ਼ਨ ਕਾਰਡ ਨੂੰ ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ ਤੇ ਜਿਨ੍ਹਾਂ ਨੂੰ ਰਾਸ਼ਨ ਆ ਜਿਹੜਾ ਨਹੀਂ ਮਿਲਦਾ ਤਾਂ ਕਿਵੇਂ ਆਪਾਂ ਜਿਹੜਾ ਰਾਸ਼ਨ ਆ ਡੀਪੂ ਹੋਲਡਰਾਂ ਤੋਂ ਲੈ ਸਕਦੇ ਹਾਂ, ਤਾਂ ਇਹਦੇ ਬਾਰੇ ਪੂਰੀ ਜਾਣਕਾਰੀ ਦੇਣੀ ਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ ਜਾਂ ਫਿਰ ਜਿਨ੍ਹਾਂ ਨੂੰ ਡੀਪੂ ਹੋਲਡਰਾਂ ਤੋਂ ਰਾਸ਼ਨ ਸਰਕਾਰੀ ਜਿਹੜਾ ਨਹੀਂ ਮਿਲਦਾ ਤਾਂ ਕਿਵੇਂ ਅਪਲਾਈ ਕਰ ਸਕਦੇ ਨੇ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਪੇਜ ਨੂੰ ਵੀ ਫੋਲੋ ਕਰ ਲਿਓ। ਤਾਂ ਸਭ ਤੋਂ ਪਹਿਲਾਂ ਇਹ ਤੁਸੀਂ ਵੀਡੀਓ ਵੇਖੋ।
ਜਿਹੜੇ ਰਾਸ਼ਨ ਦੇ ਕਾਰਡ ਸੀਗੇ, ਕੱਟ ਦਿੱਤੇ ਗਏ ਸੀਗੇ, ਉਹਨਾਂ ਨੂੰ ਤੁਰੰਤ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ। ਜਦੋਂ ਹੀ ਅਗਲਾ ਰਾਸ਼ਨ ਜਿਹੜਾ ਅਗਲੇ ਮਹੀਨੇ ਦਾ ਰਾਸ਼ਨ ਜਿਹੜਾ ਮਿਲੂਗਾ, ਤਾਂ ਉਹਦੇ ਵਿੱਚ ਉਹਨਾਂ ਕਾਰਡਾਂ ਨੂੰ ਵੀ, ਉਹਨਾਂ ਕਾਰਡ ਹੋਲਡਰਾਂ ਨੂੰ ਵੀ ਰਾਸ਼ਨ ਮਿਲੂਗਾ ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ।
ਤਾਂ ਇਸ ਵੀਡੀਓ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਆ ਜਿਹੜੇ ਕੱਟੇ ਹੋਏ ਰਾਸ਼ਨ ਕਾਰਡਾਂ ਬਾਰੇ ਗੱਲਬਾਤ ਕਰ ਰਹੇ ਨੇ, ਜਿਨ੍ਹਾਂ ਦੇ ਰਾਸ਼ਨ ਕਾਰਡ ਆ ਸਰਕਾਰ ਦੇ ਵੱਲੋਂ ਕੱਟੇ ਗਏ ਸੀ। ਤਾਂ ਇਹਦੇ ਵਿੱਚ ਆਪਾਂ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਜਿਹੜੇ ਆ ਰਾਸ਼ਨ ਕਾਰਡ ਆ ਕੱਟੇ ਹੋਏ ਅਪਲਾਈ ਕਰ ਸਕਦੇ ਆ ਤੇ ਜਿਨ੍ਹਾਂ ਨੂੰ ਡੀਪੂ ਹੋਲਡਰ ਕਣਕ ਨਹੀਂ ਦੇ ਰਹੇ ਜਾਂ ਫਿਰ ਕਣਕ ਵੱਧ ਘੱਟ ਤੋਲ ਦਿੰਦੇ ਆ, ਤਾਂ ਸਭ ਤੋਂ ਪਹਿਲਾਂ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਆ। ਤਾਂ ਮੈਨੂੰ ਬਹੁਤ ਸਾਰੇ ਕਮੈਂਟ ਵੀ ਆ ਰਹੇ ਸੀ ਕਿ ਜਿਹੜਾ ਰਾਸ਼ਨ ਕਾਰਡ ਕੱਟ ਦਿੱਤਾ ਤਾਂ ਉਹ ਕੀ ਕਰਨ, ਤਾਂ ਉਹਨਾਂ ਖਾਤਰ ਇਹ ਆਪਾਂ ਸਪੈਸ਼ਲ ਜਿਹੜੀ ਵੀਡੀਓ ਲੈ ਕੇ ਆਏ ਆ। ਤਾਂ ਪਹਿਲਾਂ ਗੱਲ ਕਰਦੇ ਆ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਰਾਸ਼ਨ ਮਿਲਦਾ, ਉਹਨਾਂ ਨੂੰ ਰਾਸ਼ਨ ਜਿਹੜਾ ਡੀਪੂ ਹੋਲਡਰ ਨਹੀਂ ਦੇ ਰਿਹਾ ਜਾਂ ਫਿਰ ਉਹਨੂੰ ਵੱਧ ਘੱਟ ਤੋਲ ਦਿੰਦਾ ਜਾਂ ਫਿਰ ਖਰਾਬ ਚੀਜ਼ ਆ ਜਿਹੜੀ ਦੇ ਦਿੰਦਾ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਕੰਪਲੇਨ ਕਰਨੀ ਹੈ ਤੇ ਕਿਸ ਤਰ੍ਹਾਂ ਆਪਾਂ ਉਹ ਰਾਸ਼ਨ ਆ ਜਿਹੜਾ ਲੈ ਸਕਦੇ ਹਾਂ। ਤਾਂ ਚੱਲਦੇ ਹਾਂ ਆਪਾਂ ਫੋਨ ਦੀ ਸਕਰੀਨ ਤੇ। ਤਾਂ ਸਭ ਤੋਂ ਪਹਿਲਾਂ ਜਾਣਾ ਆਪਾਂ ਕ੍ਰੋਮ ਬਰਾਊਜ਼ਰ ਦੇ ਵਿੱਚ, ਤਾਂ ਇੱਥੇ ਸਰਚ ਮਾਰ ਦੇਣਾ N F S A। ਤਾਂ ਇਹ ਲਿਖਣ ਤੋਂ ਬਾਅਦ ਆਪਾਂ ਸਰਚ ਕਰ ਦਾਂਗੇ। ਸਭ ਤੋਂ ਪਹਿਲੀ ਵੈਬਸਾਈਟ ਆਉਣੀ ਹੈ N F S A ਦੀ, ਯਾਨੀ ਕਿ ਨੈਸ਼ਨਲ ਫੂਡ ਸਿਕਿਉਰਿਟੀ ਪੋਰਟਲ। ਤਾਂ ਇਹਦੇ ਉੱਤੇ ਆਪਾਂ ਓਕੇ ਕਰ ਦਾਂਗੇ, ਤਾਂ ਆਪਣੇ ਕੋਲ ਆ ਜਿਹੜੀ ਸਰਕਾਰੀ ਗਵਰਨਮੈਂਟ ਵੈਬਸਾਈਟ ਆ ਜਿਹੜੀ ਉਹ ਖੁੱਲ ਜਾਣੀ ਆ। ਦੇਖੋ, ਨੈਸ਼ਨਲ ਫੂਡ ਸਿਕਿਉਰਿਟੀ ਪੋਰਟਲ ਇਹ ਆਪਣੇ ਕੋਲ ਖੁੱਲ ਗਿਆ। ਤਾਂ ਹੁਣ ਕਰਨਾ ਕੀ ਆ? ਹੁਣ ਸਭ ਤੋਂ ਨੀਚੇ ਜਾਣਾ ਆਪਾਂ ਵੈਬਸਾਈਟ ਦੇ। ਤਾਂ ਸਭ ਤੋਂ ਨੀਚੇ ਜਾਣ ਤੋਂ ਬਾਅਦ ਆਪਾਂ ਇੱਥੇ ਇੱਕ ਸੈਕਸ਼ਨ ਲੱਭਣਾਗਾ ਪੰਜਾਬ ਦਾ। ਤਾਂ ਇੱਥੇ ਸਾਰੀਆਂ ਸਟੇਟਾਂ ਦੇ ਜਿਹੜੇ ਸੈਕਸ਼ਨ ਬਣੇ ਹੋਏ ਆ, ਤਾਂ ਆਪਾਂ ਇੱਥੇ ਪੰਜਾਬ ਦੇ ਉੱਤੇ ਓਕੇ ਕਰ ਦਾਂਗੇ ਕਿਉਂਕਿ ਆਪਾਂ ਪੰਜਾਬ ਨਾਲ ਰਿਲੇਟ ਕਰਦੇ ਆ। ਤਾਂ ਇੱਥੇ ਆਪਣਾ ਸਰਦਾਰ ਭਗਵੰਤ ਮਾਨ ਦਾ ਈਮੇਲ, ਫੋਨ ਨੰਬਰ ਹਨਾ, ਤੇ ਇੱਥੇ ਸਾਰੇ ਮਤਲਬ ਨੰਬਰ ਤੁਹਾਨੂੰ ਮਿਲ ਜਾਣਗੇ। ਜੇ ਤੁਸੀਂ ਇੱਥੇ ਗੱਲਬਾਤ ਨਹੀਂ ਕਰਨੀਗੀ, ਅਸਲ 'ਚ ਇੱਥੇ ਨਹੀਂ ਗੱਲਬਾਤ ਕਰਨੀ, ਤਾਂ ਸਭ ਤੋਂ ਨੀਚੇ ਆਉਣਾ ਆਪਾਂ, ਇੱਥੇ ਰਾਸ਼ਨ ਕਾਰਡ ਦੀ ਜਿਹੜੀ ਆ ਵੈਬਸਾਈਟ ਲੱਭਣੀ ਆ, ਯਾਨੀ ਕਿ ਰਾਸ਼ਨ ਕਾਰਡ ਦਾ ਪੋਰਟਲ ਲੱਭਣਾ ਜਿਹੜਾ ਆਪਣਾ ਪੰਜਾਬ ਦੇ ਨਾਲ ਹੈਗਾ। ਤਾਂ ਉੱਪਰ ਆਪਣੇ ਕੋਲ ਦੇਖੋ ਇੱਥੇ ਲਿਖਿਆ ਵੀ ਹੋਇਆਗਾ ਰਾਸ਼ਨ ਕਾਰਡ ਮੈਨੇਜਮੈਂਟ ਸਿਸਟਮ। ਤਾਂ ਇਹਦੇ ਲਿੰਕ ਉੱਤੇ ਆਪਾਂ ਓਕੇ ਕਰ ਦਾਂਗੇ। ਤਾਂ ਓਕੇ ਕਰਨ ਤੋਂ ਬਾਅਦ ਆ ਆਪਣੇ ਕੋਲ ਇਹ ਪੋਰਟਲ ਖੁੱਲਿਆ ਆ ਜਿਹੜਾ ਕਿ ਫੂਡ ਸਿਕਿਉਰਿਟੀ ਪ੍ਰੋਗਰਾਮ ਦਾ ਪੋਰਟਲ ਆ। ਤਾਂ ਇੱਥੇ ਆਪਾਂ ਹੈਲਪਲਾਈਨ ਨੰਬਰ ਵੀ ਲੈ ਸਕਦੇ ਆਂਗੇ, ਆਨਲਾਈਨ ਵੀ ਵੇਖ ਸਕਦੇ ਆ ਤੇ ਇੱਥੇ ਆਪਣੀ ਜਿਹੜੀ ਕੰਪਲੇਨ ਆ ਉਹ ਵੇਖ ਵੀ ਸਕਦੇ ਆ। ਤਾਂ ਜੇਕਰ ਤੁਹਾਨੂੰ ਆਨਲਾਈਨ ਪ੍ਰੋਸੈਸ ਨਹੀਂ ਆਉਂਦਾ ਤਾਂ ਮੈਂ ਅੱਗੇ ਜਿਹੜੇ ਆ ਤਿੰਨ ਨੰਬਰ ਦਿੱਤੇ ਹੋਏ ਆ, ਤੁਸੀਂ ਸਿੱਧੀ ਕਾਲ ਲਾ ਕੇ ਕੰਪਲੇਂਟ ਦਰਜ ਕਰਾ ਸਕਦੇ ਹੋ ਜੇਕਰ ਤੁਹਾਨੂੰ ਰਾਸ਼ਨ ਵੱਧ ਘੱਟ ਦੇ ਰਿਹਾਗਾ ਤੁਹਾਡਾ ਡੀਪੂ ਹੋਲਡਰ, ਤੇ ਜਾਂ ਫਿਰ ਤੁਹਾਡਾ ਰਾਸ਼ਨ ਕਾਰਡ ਰਾਸ਼ਨ ਆਉਂਦਾਗਾ ਪਰ ਦੇ ਨਹੀਂ ਰਿਹਾ, ਵੱਧ ਘੱਟ ਦਿੰਦਾ ਜਾਂ ਫਿਰ ਕੋਈ ਘਪਲਾ ਕਰ ਰਿਹਾ, ਤਾਂ ਤੁਸੀਂ ਸਿੱਧਾ ਫੋਨ ਲਾ ਕੇ ਕੰਪਲੇਂਟ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਜਿਹੜਾ ਅੱਗੇ ਨੰਬਰ ਆ ਜਿਹੜੇ ਦਿੱਤੇ ਹੋਏ ਆ। ਤਾਂ ਜੇਕਰ ਤੁਸੀਂ ਆਨਲਾਈਨ ਕਰ ਸਕਦੇ ਹੋ ਤਾਂ ਇੱਥੇ ਆਨਲਾਈਨ ਗ੍ਰੀਵੇਂਸ ਦੇ ਉੱਤੇ ਓਕੇ ਕਰ ਦਿਓ। ਤਾਂ ਓਕੇ ਕਰਨ ਤੋਂ ਬਾਅਦ ਆ ਤੁਹਾਡੀ ਜਿਹੜੀ ਕੰਪਲੇਂਟ ਦੀ ਜਿਹੜਾ ਫਾਈਲ ਆ ਖੁੱਲ ਜਾਣੀ ਆ, ਉਹਦੇ ਵਿੱਚ ਤੁਸੀਂ ਲਿਖ ਦੇਣਾ ਜੋ ਵੀ ਤੁਹਾਡਾ ਪ੍ਰੋਸੈਸ ਹੈਗਾ। ਤਾਂ ਇਹ ਤੋਂ ਬਾਅਦ ਕੰਪਲੇਂਟ ਆ ਜਿਹੜੀ ਤੁਹਾਡੀ ਦਰਜ ਹੋ ਜਾਣੀ ਆ। ਤਾਂ ਜੇਕਰ ਤੁਸੀਂ ਆਨਲਾਈਨ ਨਹੀਂ ਕਰ ਸਕਦੇ ਤਾਂ ਅੱਗੇ ਮੈਂ ਨੰਬਰ ਦਿੱਤੇ ਹੋਏ ਆ, ਤੁਸੀਂ ਉਹਨਾਂ ਤੇ ਜਾ ਕੇ ਸਿੱਧਾ ਉਸ ਬੰਦੇ ਦੀ ਕੰਪਲੇਨ ਆ ਕਰ ਸਕਦੇ ਹੋ ਤੇ ਉਹਨੂੰ ਅਹੁਦੇ ਤੋਂ ਲਹਾ ਸਕਦੇ ਹੋ। ਤਾਂ ਵੀਡੀਓ ਦਾ ਇਹ ਪਹਿਲਾਂ ਵਾਲਾ ਭਾਗ ਸੀਗਾ, ਜਿਨ੍ਹਾਂ ਨੂੰ ਸਰਕਾਰੀ ਕਣਕ ਮਿਲਦੀ ਆ, ਯਾਨੀ ਕਿ ਉਹਨੂੰ ਡੀਪੂ ਹੋਲਡਰ ਵੱਧ ਘੱਟ ਕਣਕ ਦੇ ਦਿੰਦਾ, ਖਰਾਬ ਕਣਕ ਦੇ ਦਿੰਦਾ, ਤਾਂ ਉਹਨਾਂ ਖਾਤਰ ਇਹ ਹੈਲਪਲਾਈਨ ਨੰਬਰ ਮੈਂ ਤੁਹਾਨੂੰ ਤਿੰਨ ਚਾਰ ਜਿਹੜੇ ਹੈਲਪਲਾਈਨ ਨੰਬਰ ਆ ਸਕਰੀਨ ਦੇ ਉੱਤੇ ਸ਼ੋਅ ਕੀਤੇ ਨੇ, ਜਿਨ੍ਹਾਂ ਨਾਲ ਤੁਸੀਂ ਫੋਨ ਲਾ ਕੇ ਉਹਨੂੰ ਡੀਪੂ ਹੋਲਡਰ ਨੂੰ ਆਪਦੇ ਅਹੁਦੇ ਤੋਂ ਵੀ ਲਹਾ ਸਕਦੇ ਹੋ ਤੇ ਉਹਦੀ ਜਿਹੜੀ ਸ਼ਿਕਾਇਤ ਵੀ ਕਰ ਸਕਦੇ ਹੋ। ਆ ਦੋ ਤਿੰਨ ਨੰਬਰ ਤੁਹਾਡੇ ਜਿਹੜੇ ਸਕਰੀਨ ਦੇ ਉੱਤੇ ਸ਼ੋਅ ਕਰ ਰਿਹਾ, ਯਾਨੀ ਕਿ ਉੱਨੀ ਸਤਾਹਠ ਚੌਦਾਂ ਚਾਰ ਪੰਤਾਲੀ ਤੇ ਆ ਬਾਕੀ ਤੁਹਾਡੇ ਨੰਬਰ ਆ ਜਿਹੜੇ ਸਕਰੀਨ ਦੇ ਉੱਤੇ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ, ਜਿਨ੍ਹਾਂ ਨੂੰ ਕਣਕ ਮਿਲਦੀ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੀ ਕਣਕ ਜਿਹੜੀ ਆ ਰਾਸ਼ਨ ਆ ਉਹ ਮਿਲਣਾ ਹਟ ਗਿਆ। ਤਾਂ ਭਗਵੰਤ ਮਾਨ ਦੇ ਬਿਆਨ ਦੇ ਅਨੁਸਾਰ ਜਿਨ੍ਹਾਂ ਜਿਨ੍ਹਾਂ ਦੇ ਜਿਹੜੇ ਆ ਰਾਸ਼ਨ ਕਾਰਡ ਕੱਟੇ ਗਏ ਸੀ ਤਾਂ ਉਹਨਾਂ ਨੂੰ ਦੁਬਾਰਾ ਕਣਕ ਮਿਲਿਆ ਕਰਨੀ ਹੈ। ਕਣਕ ਵੀ ਨਾਲੇ ਘਰੇ, ਯਾਨੀ ਕਿ ਡੋਰ ਟੂ ਜਿਹੜੀ ਆ ਡਿਲੀਵਰੀ ਹੋਇਆ ਕਰਨੀ ਹੈ, ਘਰੇ ਜਾ ਕੇ ਰਾਸ਼ਨ ਦੀ ਡਿਲੀਵਰੀ ਹੋਇਆ ਕਰੂਗੀ। ਤਾਂ ਇਹ ਕਿਵੇਂ ਹੋਣੀ ਹੈ, ਕਿਵੇਂ ਅਪਲਾਈ ਕਰਨਾ? ਤਾਂ ਭਗਵੰਤ ਮਾਨ ਦੇ ਅਨੁਸਾਰ ਇਹਨੂੰ ਅਪਲਾਈ ਕਰਨ ਦੀ ਜਿਹੜੀ ਆ ਲੋੜ ਨਹੀਂ ਹੈਗੀ। ਕਿਉਂ ਲੋੜ ਨਹੀਂ ਹੈਗੀ? ਕਿਉਂਕਿ ਉਹਨਾਂ ਸਰਕਾਰ ਦਾ ਕਹਿਣਾ ਕਿ ਭਗਵੰਤ ਮਾਨ ਮੁੱਖ ਮੰਤਰੀ ਦਾ ਕਹਿਣਾ ਕਿ ਸਾਡੇ ਕੋਲ ਆ ਜਿਹੜਾ ਜਿਹੜਾ ਅਗਸਤ ਦੋ ਹਜ਼ਾਰ ਬਾਈ ਦਾ ਪੂਰਾ ਡਾਟਾ ਹੈਗਾ ਸਾਡੇ ਕੋਲ, ਜਿਨ੍ਹਾਂ ਜਿਨ੍ਹਾਂ ਦੇ ਵੀ ਰਾਸ਼ਨ ਕਾਰਡ ਕੱਟੇ ਗਏ ਆ ਜਾਂ ਫਿਰ ਜਿਨ੍ਹਾਂ ਨੂੰ ਪਹਿਲਾਂ ਜਿਹੜਾ ਅਨਾਜ ਆ, ਕਣਕ ਆ, ਰਾਸ਼ਨ ਆ ਮਿਲਦਾ ਸੀਗਾ, ਤਾਂ ਇਸ ਅਨੁਸਾਰ ਜੇ ਗੱਲ ਮੰਨੀਏ ਤਾਂ ਉਹਨਾਂ ਨੂੰ ਅਪਲਾਈ ਕਰਨ ਦੀ ਲੋੜ ਨਹੀਂ ਹੈਗੀ, ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਜਿਨ੍ਹਾਂ ਜਿਨ੍ਹਾਂ ਦੇ ਵੀ ਰਾਸ਼ਨ ਕਾਰਡ ਕੱਟੇ ਗਏ ਸੀ ਤਾਂ ਉਹਨਾਂ ਦੇ ਘਰੇ ਬੈਠੇ ਹੀ ਦੁਬਾਰੇ ਰੀਅਪਲਾਈ, ਯਾਨੀ ਕਿ ਆਪਣੇ ਆਪ ਐਕਟਿਵ ਹੋ ਜਾਣਗੇ, ਤਾਂ ਉਹਨਾਂ ਨੂੰ ਜਿਹੜਾ ਰਾਸ਼ਨ ਆ ਘਰੇ ਬੈਠਿਆਂ ਨੂੰ ਆਪਣੇ ਆਪ ਆ ਜਿਹੜਾ ਮਿਲ ਜਿਆ ਕਰੂਗਾ। ਤੇ ਨਾਲ ਦੀ ਨਾਲ ਇਹਦੇ ਇੱਕ ਸਰਵਿਸ ਹੋਰ ਸ਼ੁਰੂ ਕੀਤੀ ਗਈ ਆ ਕਿ ਘਰੇ ਬੈਠਿਆਂ ਨੂੰ ਆਪਾਂ ਨੂੰ ਜਿਹੜੀ ਆ ਕਣਕ ਰਾਸ਼ਨ ਆ ਜਿਹੜਾ ਘਰੇ ਆਇਆ ਕਰੂ। ਅੱਗੇ ਆਪਾਂ ਨੂੰ ਡੀਪੂ ਦੇ ਵਿੱਚ ਜਾ ਕੇ ਡੀਪੂ ਹੋਲਡਰਾਂ ਤੋਂ ਕਣਕ ਰਾਸ਼ਨ ਲਾਈਨਾਂ ਦੇ ਵਿੱਚ ਖੜ ਕੇ ਲੈਣਾ ਪੈਂਦਾ ਸੀ, ਤਾਂ ਹੁਣ ਜਿਹੜਾ ਰਾਸ਼ਨ ਆਪਣੇ ਘਰੇ ਪਹੁੰਚ ਜਿਆ ਕਰੂਗਾ। ਤਾਂ ਇੱਕ ਵਾਰ ਹੋਰ ਮੈਂ ਤੁਹਾਨੂੰ ਦੱਸਦਾ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ ਤਾਂ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਆਫ ਪੰਜਾਬ ਦਾ ਬਿਆਨ ਆਇਆਗਾ ਕਿ ਜਿਹਦੇ ਵਿੱਚ ਕਿਹਾ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ ਤਾਂ ਉਹਨਾਂ ਦੇ ਜਿਹੜੇ ਰਾਸ਼ਨ ਜਿਹੜੇ ਕਾਰਡ ਆ ਉਹ ਦੁਬਾਰਾ ਰੀਐਕਟੀਵੇਟ, ਯਾਨੀ ਕਿ ਦੁਬਾਰੇ ਅਪਲਾਈ ਹੋ ਜਾਣਗੇ ਆਪਣੇ ਆਪ ਹੀ। ਤਾਂ ਉਹਨਾਂ ਨੂੰ ਕੁਝ ਕਰਨ ਦੀ ਲੋੜ ਨਹੀਂ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ ਉਹਨਾਂ ਨੂੰ ਦੁਬਾਰਾ ਕਣਕ ਆਪਣੇ ਆਪ ਮਿਲਣੀ ਸ਼ੁਰੂ ਹੋ ਜੂਗੀ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਇਹੋ ਜਿਹੀਆਂ ਜਾਣਕਾਰੀਆਂ ਲਈ ਆਪਣਾ ਪੇਜ ਵੀ ਫੋਲੋ ਕਰਕੇ ਰੱਖ ਲਓ।